ਹਾਂਜੀ।
ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮਾਂ ਵਿਸ਼ੇ ਨਾਲ ਤੁਹਾਡੇ ਬਹੁਤ ਜਲਦੀ ਰੂਬਰੂ ਹੋ ਰਿਹਾ ਹਾਂ। ਜਿਸ ਤਰ੍ਹਾਂ ਕਿਹਾ ਜਾਂਦਾ ਹੈ, ਮਾਂ ਸ਼ਬਦ ਤੋਂ ਵੱਡਾ ਨਾ ਕੋਈ ਸ਼ਬਦ ਹੋਇਆ ਹੈ, ਪਰੰਤੂ ਇਸ ਤੋਂ ਛੋਟਾ ਸ਼ਬਦ ਵੀ ਕੋਈ ਨਹੀਂ ਹੈ। ਇਸ ਕਰਕੇ ਮਾਂ ਵਿਸ਼ਾ ਨੂੰ ਚੂਜ਼ ਕੀਤਾ ਹੈ, ਜਿਸ ਨੂੰ ਆਪਣੀ ਮਾਖਿਓ ਮਿੱਠੀ ਆਵਾਜ਼ ਨਾਲ ਸ਼ਿੰਗਾਰਿਆ ਹੈ ਮੇਰੇ ਅਜੀਜ਼ ਦੋਸਤ ਐਵਨ ਸਿੱਧੂ ਨੇ, ਤੇ ਜਿਸ ਨੂੰ ਮਿਊਜ਼ਿਕ ਤੇ ਵੀਡੀਓ ਨਾਲ ਭਰਪੂਰ ਕੀਤਾ ਹੈ ਬਿੱਲਾ ਬਰੋਜ ਨੇ। ਬਹੁਤ ਜਲਦੀ ਤੁਹਾਡੇ ਰੂਬਰੂ ਹੋ ਰਹੇ ਹਾਂ ਮਾਂ ਗੀਤ ਲੈ ਕੇ। ਇਸ ਕਰਕੇ ਜਿਸ ਤਰ੍ਹਾਂ ਕਹਿੰਦੇ ਹਨ, ਮਾਵਾਂ ਚੋਂ ਨਿਕਲਦੀਆਂ ਨੇ ਦੁਆਵਾਂ, ਮਾਂ ਦੇ ਰਿਸ਼ਤੇ ਤੋਂ ਸਦਾ ਮੈਂ ਵਾਰੇ ਵਾਰੇ ਜਾਵਾਂ, ਜਿਸ ਨੂੰ ਬਹੁਤ ਜਲਦੀ Shaayar Handialvi YouTube channel ਤੇ ਤੁਸੀਂ ਦੇਖ ਸਕਦੇ ਹੋ। ਬਹੁਤ ਜਲਦੀ ਡੇਟ ਤੁਹਾਨੂੰ ਦੱਸ ਰਹੇ ਹਾਂ ਤੇ ਇੰਤਜ਼ਾਰ ਕਰੋ ਮਾਂ ਗੀਤ ਲਈ, ਮਾਵਾਂ ਚੋਂ ਨਿਕਲਦੀਆਂ ਨੇ ਸਦਾ ਦੁਆਵਾਂ। ਸ਼ੁਕਰੀਆ, ਮਿਹਰਬਾਨੀ। ਬਹੁਤ ਜਲਦੀ ਤੁਹਾਡੇ ਸਾਹਮਣੇ ਲੈ ਕੇ ਆ ਰਹੇ ਹਾਂ ਮਾਂ ਗੀਤ। ਸ਼ੁਕਰੀਆ।